ਤੋਂ ਰੇਗ ਦਿੱਲੀਆ ਵੱਡੀ ਜੇ ਕੀ ਕਰਾ ਚਾਹੁੰਦੇ ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਜਿਹੜਾ ਆਪਣਾ ਯੋਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਹੋਈ ਹੈ 1 ਮਾਰਚ ਤੋਂ ਤੇ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਬਈ 31 ਮਈ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਆਪਾਂ ਬਣਾਉਣਾ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਐਸਪੀ ਆਪਣੇ ਜੇਦਾ ਸਿੰਘ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਰ ਨਾਗਰਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਆਪਣੇ ਮਾ ਤੇ ਪੁੱਤ ਨੇ ਦਿनोई ਖੁਰ ਦੇ ਰਹਿਣ ਵਾਲੇ ਆ ਤੇ ਉਹ ਨਸ਼ੇ ਦਾ ਕਾਰੋਬਾਰ ਕਰਦੇ ਆ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਜਦੋਂ ਉੱਥੇ ਰੇਡ ਕੀਤੀ ਜਾਂਦੀ ਹੈ ਤੇ ਘਰੋਂ ਰੁਪਿੰਦਰ ਕੌਰ ਜਿਹੜੀ ਹੈ ਉਹ ਅਰੈਸਟ ਕੀਤੀ ਜਾਂਦੀ ਹੈ ਤੇ ਉਹਦੇ ਪੋਜੈਸ਼ਨ ਦੇ ਵਿੱਚੋਂ 4 ਕਿਲੋ ਹਿਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ ਉਹ ਉੱਤੇ ਇਹ ਇਹ ਜਿਹੜੀ ਹੈਗੀ ਆ ਰੁਪਿੰਦਰ ਕੌਰ ਆਪਣੇ ਬੇਟੇ ਗਗਨਪ੍ਰੀਤ ਦੇ ਨਾਲ ਰਲ ਕੇ ਇਹ ਦੋਵੇਂ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ ਇਹਨਾਂ ਦਾ ਜਿਹੜਾ ਘਰ ਹੈ ਤੇ ਪੈਲੀ ਹੈ ਉਹ ਤਕਰੀਬਨ 100 ਮੀਟਰ ਦੂਰ ਤਾਰਾ ਤੋਂ ਹੈ ਤਾਰਾ ਤੋਂ ਦੂਰ ਹੈ ਤੇ ਡਰੋਨ ਰਾਹੀਂ ਇਹ ਸਮਾਨ ਮਂਗਾਉਂਦੇ ਸੀਗੇ ਇਹਨਾਂ ਦੀ ਜਿਹੜੀ ਹੈ 4 ਕਿੱਲੇ ਪੈਲੀ ਹੈ ਦੋ ਲਾਈਨ ਤਾਰਾ ਤੋਂ ਪਾਰ ਦੋ ਤਾਰ ਤੋਂ ਇਸ ਇਸਲੇ ਪਾਸੇ ਆ ਤੇ ਆਪਣੀ ਪਿਆਲੀ ਦੇ ਵਿੱਚ ਹੀ ਇਹ ਡਰੋਨ ਲਈ ਸਮਾਨ ਵਗਾ ਕੇ ਸਟਵਾਂਦੇ ਹੁੰਦੇ ਸੀਗੇ ਤੇ ਗਾਂ ਫਿਰ ਜਿਹੜਾ ਇਹ ਕੋਡ ਹੈ ਇਹ ਅ ਅੱਗੇ ਵੰਡਣ ਦਾ ਕੰਮ ਕਰਦੇ ਸੀਗੇ ਇਹਨਾਂ ਦੇ ਕੋਲ ਕਮਾਈ ਦਾ ਹੋਰ ਕੋਈ ਜਰੀਆ ਨਹੀਂ ਹੈ ਜਿਹੜਾ ਇਹ ਮੁੰਡਾ ਜਿਹੜੀ ਲੇਡੀ ਫੜੀ ਆ ਇਹਦੇ ਇਹਦਾ ਹਸਬੰਡ ਉਹ ਵੀ ਨਸ਼ੇ ਦਾ ਆਦੀ ਹੈ ਨਸ਼ੇ ਕਰਦਾ ਹੈ ਇਹ ਇਹਨਾਂ ਤੇ ਜਿਹੜਾ ਘਰ ਬਾ ਇਹਨਾਂ ਨੇ ਚੰਗਾ ਬਣਾਇਆ ਹੋਇਆ ਹੈ ਅੱਗੇ ਆਪਾਂ ਇਹਨਾਂ ਦੀ ਡਿਟੇਲ ਨਿਕਲਵਾ ਕੇ ਇਸ ਤੇ ਜਿਹੜੀ ਹੋਰ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਕਾਰਵਾਈ ਆਪਾਂ ਕਰਾਂਗੇ ਸਪਲਾਈ ਚੈਨ ਕੀ ਰਹੀ ਸੀ ਸਰ ਇਹ ਕਿੱਥੇ ਦਿੰਦੇ ਸੀ ਕੁਛ ਇਹਦੇ ਬਾਰੇ ਡਿਟੇਲ ਹਜੇ ਦੇਖੋ ਰਿਕਵਰੀ ਹੋਈ ਹੈ ਥੋੜੇ ਦਿਨ ਪਹਿਲਾਂ ਤੇ ਜਿਹੜੇ ਤਫਤੀਸ਼ ਦਾ ਵਿਸ਼ਾ ਹੈ ਜਿਹੜੇ ਇਹਦੇ ਫੋਰਵਰਡ ਐਂਡ ਬੈਕਵਰਡ ਲਿੰਕੇਜ ਜਿਹੜੇ ਸੀਗੇ ਬੈਕਵਰਡ ਲਿੰਕੇਜ ਇਸ ਤੋਂ ਸਾਨੂੰ ਕਲੀਅਰ ਜੀ ਕਿ ਵੀ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਸਮਾਨ ਆਉਂਦਾ ਸੀਗਾ ਅਗੇ ਘਾਏ ਕਿਨੋ ਕਿਨੋ ਸਪਲਾਈ ਕਰਦੇ ਸੀਗੇ ਉਸ ਪੂਰੀ ਐਨਟਾਇਰ ਜਿਹੜੀ ਚੇਨ ਹੈ ਉਸ ਤੇ ਕੰਮ ਕਰਕੇ ਇਸ ਪੂਦੇ ਸਪਲਾਈ ਨੈਟਵਰਕ ਨੂੰ ਜਿਹੜਾ ਹੈ ਬਸਟ ਕੀਤਾ ਜਾਵੇਗਾ ਤੇ ਜਿਹੜੇ ਹੋਰ ਬਾਕੀ ਇਹਨਾਂ ਦੇ ਇਸ ਕੰਮ ਦੇ ਵਿੱਚ ਇਨਵੋਲ ਨੇ ਤੇ ਉਹਨਾਂ ਨੂੰ ਵੀ ਫੜ ਕੇ ਜਿਹੜਾ ਅੰਦਰ ਕੀਤਾ ਜਾਵੇਗਾ ਸਰ ਕਿੰਨੇ ਕਨਸਾਈਨਮੈਂਟ ਮੰਗਾ ਚੁੱਕੇ ਜੀ ਕਿੰਨੇ ਟਾਈਮ ਤੋਂ ਲੱਗੇ ਸੀ ਇਸ ਕੰਮ 'ਚ ਇਹ ਡਰੋਨ ਦਾ ਹੀ ਸਮਾਨ ਲੇਖੋ ਮੰਗਾ ਮੰਗਾਈ ਜਾ ਰਹੇ ਸੀਗੇ ਤੇ ਹੁਣ ਇਹ ਤਾਂ ਅਪਾ ਤਫਤੀਸ਼ ਦੌਰਾਨ ਦੇਖਾਂਗੇ ਕਿ ਬਈ ਇਸ ਤੋਂ ਕਿੰਨੇ ਚੇਰ ਤੋਂ ਬਈ ਆਸ ਤੋਂ ਕਿੰਨੇ ਕਿੰਨੀ ਕਨਸਾਈਨਮੈਂਟ ਆਈਆਂ ਤੇ ਉਹ ਕਿਨੋ ਕਿਨੋ ਵਾਗੇ ਵੰਡੀ ਗਈ ਹੈ ਉਹ ਸਾਰਾ ਦਾ ਸਾਰਾ ਤਫਤੀਸ਼ ਦੌਰਾਨ ਆਪਾਂ ਕਰਕੇ ਪੂਰੇ ਨੈਟਵਰਕ ਨੂੰ ਬਸਟ ਕਰਾਂਗੇ ਸਰ ਕਿੰਦਰ ਪਹਿਲੇ ਵੀ ਕਦੀ ਅਰੈਸਟ ਹੋਈਆਂ ਜਾਂ ਪਹਿਲੀ ਵਾਰੀ ਇਸ ਤੰਦਾ ਨਹੀਂ ਇਹਨਾਂ ਦੋਵਾਂ ਤੇ ਹੀ ਕੋਈ ਪਹਿਲਾ ਪਰਚੇ ਨਹੀਂ ਸੀਗੇ ਦੇਖੋ ਹੁਣ ਜਿਹੜੀ ਆਪਣੀ ਇਹ ਮੁਹਿੰਮ ਹੈ ਸਟਾਰਟ ਹੋਣ ਤੋਂ ਬਾਅਦ ਹਮ ਉਸ ਸਟੇਜ ਤੇ ਅਸੀਂ ਪਹੁੰਚ ਗਏ ਆ ਜਿਹੜੇ ਜਿਨਾਂ ਤੇ ਕੋਈ ਸ਼ੱਕ ਨਹੀਂ ਕਰਦਾ ਸੀਗਾ ਜਿਹੜੇ ਕੋਈ ਵਾਈਟ ਕਾਲਰ ਸੋਕੋਲ ਜਿਹੜੇ ਛੁਪ ਕੇ ਇਹ ਕੰਮ ਦੰਦਾ ਕਰਦੇ ਸੀਗੇ ਪੁਲਿਸ ਦੇ ਹੱਥ ਉਹਨਾਂ ਦੇ ਵੀ ਕਾਲਰ ਤੇ ਹੁਣ ਜਾ ਕੇ ਪੈ ਰਹੇ ਨੇ ਤੇ ਜਿਹੜੇ ਸ਼ੁੱਭਛਿ ਬਾਤੇ ਵੀ ਕੰਮ ਕਰਦੇ ਆ ਉਹਨਾਂ ਨੂੰ ਵੀ ਅਸੀਂ ਫੜ ਕੇ ਇਸ ਨਸ਼ਿਆ ਦੇ ਕੋਡ ਨੂੰ ਖਤਮ ਕਰਨ ਦਾ ਸੀ ਉਪਰਾਲਾ ਕੀਤਾ ਸਰ ਇੱਕ ਬਾਰਡਰ ਦੇ ਲਾਗੇ ਰਹਿੰਦੇ ਨੇ ਉਹਨਾਂ ਦੀ ਤਾਂ ਪਹਿਲੀ ਵੀ ਹੈਗੀ ਹੈ ਕਿ ਸਰ ਉੱਥੇ ਵੀ ਐਸਾ ਹੁੰਦੀ ਹੈ ਇਹਨਾਂ ਦੀ ਗੱਲਬਾਤ ਕਿਤਨਾ ਹੋਦੀ ਪਾਕਿਸਤਾਨ ਦੇ ਨਾਲ ਜਿਹੜੀ ਇਤਰਾਹੀ ਰੈਡੀ ਖੇਪ ਉਹਨਾਂ ਕੋ ਆ ਗਈ ਹੈ ਦੇਖੋ ਫੋਨ ਤੇ WhatsApp ਰਾਹੀਂ ਇਹ ਗੱਲਬਾਤ ਕਰਦੇ ਹੁੰਦੇ ਆ WhatsApp ਤੇ ਕਿ ਤਾਂ ਪਾਕਿਸਤਾਨ ਦੀ ਦੁਨੀਆ ਦੇ ਕਿਸੇ ਵੀ ਬੰਦੇ ਨਾਲ ਗੱਲ ਕਰ ਸਕਦੇ ਆ ਤੇ ਉੱਥੋਂ ਗੱਲ ਕਰਕੇ ਬਾਰਡਰ ਦੇ ਨਜ਼ਦੀਕੋਂ ਕਾਰਨ ਡਰੋਨ ਦੀ ਜਿਹੜੀ ਰੇਂਜ ਆ ਉਹਦੇ ਉਹਦੇ ਅੰਦਰ ਆਉਂਦੇ ਆ ਤੇ ਉੱਥੇ ਬੜੇ ਸੋਕੇ ਤਰੀਕੇ ਨਾਲ ਇਹ ਜਿਹੜਾ ਸਮਾਨ ਲੰਗਵਾ ਲੈਂਦੇ ਸੀਗੇ ਸਰ ਇਹਦੀ ਰਦਨ ਦੀ ਏਜ ਕੀ ਹੋਣੀ ਆ ਜਿਹੜੀ ਗਗਨਦੀ ਜਿਹੜੀ ਰਦਨਪ੍ਰੀਤ ਦੀ ਏਜ ਕੋਈ 23 ਸਾਲ ਦੀ ਉਮਰ ਹੈ ਤੇ ਇਹ ਜਿਹੜੀ ਰੁਪਿੰਦਰ ਕੌਰ ਹੈ ਇਹਦੀ 45-40 ਸਾਲ ਦੀ ਉਮਰ ਹੈ